ਹਾਂਜੀ, very good morning to all of you. ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਆਪਾਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਬਹੁਤ ਹੀ ਜ਼ਿਆਦਾ ਜਿਹੜਾ ਆਪਣਾ ਇੰਪੋਰਟੈਂਟ ਟੌਪਿਕ ਹੈ, ਜਿਹੜਾ ਕਿ ਆਈ ਵਾਰ ਆਪਾਂ ਕਈ ਵਾਰ ਅਣਦੇਖਿਆ ਕਰ ਦਿੰਦੇ ਹਾਂ, ਆਪਾਂ ਉਹ ਟੌਪਿਕ ਬਾਰੇ ਅੱਜ ਗੱਲਬਾਤ ਕਰਾਂਗੇ, ਜਿਹਦਾ ਨਾਮ ਹੈ ਜੀ ਅਣਡਿੱਠਾ ਪੈਰਾ। ਸੋ ਬਹੁਤ ਜ਼ਿਆਦਾ ਇੰਪੋਰਟੈਂਟ ਕਲਾਸ ਹੋਣ ਵਾਲੀ ਹੈ। ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ, ਕਿਉਂਕਿ ਜਿਹੜਾ ਇਹ ਟੌਪਿਕ ਹੈ, ਇਹ ਕੀ ਹੈ, ਬੱਚੇ ਕਈ ਵਾਰ ਐਂ ਹੁੰਦੇ ਨੇ ਵੀ ਛੱਡ ਦਿੰਦੇ ਨੇ, ਬਟ ਇੰਪੋਰਟੈਂਟ ਹੈ, ਕਿਉਂਕਿ ਜੇ ਆਪਾਂ ਪਹਿਲਾਂ ਹੀ ਇਹਨਾਂ ਦੀ ਅਭਿਆਸ ਜਾਂ ਐਕਸਰਸਾਈਜ਼ ਦੋ ਤਿੰਨ ਕਰਕੇ ਨਹੀਂ ਜਾਂਦੇ, ਤਾਂ ਆਪਾਂ ਨੂੰ ਉੱਥੇ ਕੀ ਹੈ, ਦਿੱਕਤ ਆਉਂਦੀਆਂ ਨੇਗੀਆਂ ਜਦੋਂ ਆਪਾਂ ਡਾਇਰੈਕਟਲੀ ਪੈਰੇ ਨੂੰ ਸੋਲਵ ਕਰਦੇ ਹਾਂ। ਸੋ ਅੱਜ ਇਸ ਵੀਡੀਓ 'ਚ ਆਪਾਂ ਅਣਡਿੱਠਾ ਪੈਰਾ ਜਿਹੜਾ, ਉਹਦੇ ਜਿਹੜੇ ਆਪਾਂ ਕੁਝ ਵਿਸ਼ੇਸ਼ਤਾਵਾਂ ਵੀ ਆਪਾਂ ਕਿਵੇਂ ਜਿਹੜੇ ਕੁਐਸਚਨ ਨੇ ਉਹ ਅਟੈਂਪਟ ਕਰਨੇ ਨੇਗੇ, ਉਹਨਾਂ ਬਾਰੇ ਗੱਲ ਕਰਾਂਗੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਜ਼ਰੂਰ ਬਣੇ ਰਹਿਣਾ ਐਂਡ ਤੱਕ। ਤੇ ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਇਸ ਵੀਡੀਓ ਨੂੰ, ਤਾਂ ਕਿ ਹਰ ਬੱਚੇ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ ਵੀ ਆਪਾਂ ਪੇਪਰ 'ਚ ਜਿਹੜਾ ਆਪਣਾ ਜੇ ਆਪਾਂ ਨੂੰ ਅਣਡਿੱਠਾ ਪੈਰਾ ਆਉਂਦਾ ਤਾਂ ਆਪਾਂ ਉਹਨੂੰ ਕਿਵੇਂ ਹੱਲ ਕਰਨਾ ਹੈਗਾ। ਸੋ ਆਪਾਂ ਫਸਟ ਦੇਖਦੇ ਹਾਂ ਜੀ। ਫਸਟ ਦੇਖੋ, ਆਪਣੇ ਕੋਲੇ ਪੈਰਾ ਹੁੰਦਾ ਇੱਕ। ਜਦੋਂ ਵੀ ਕੁਐਸਚਨ 'ਚ ਅਣਡਿੱਠਾ ਪੈਰਾ ਆਉਂਦਾ, ਸਭ ਤੋਂ ਪਹਿਲਾਂ ਇੱਕ ਆਪਣੇ ਕੋਲ ਪੈਰਾ ਹੁੰਦਾ। ਦੋ ਤਰੀਕੇ ਨੇ ਇਸ ਨੂੰ ਹੱਲ ਕਰਨ ਦੇ। ਜਾਂ ਤਾਂ ਆਪਾਂ ਡਾਇਰੈਕਟਲੀ ਕੀ ਹੈ ਕੁਐਸਚਨਾਂ ਉੱਤੇ ਜਾ ਸਕਦੇ ਹਾਂ, ਜਾਂ ਹੁੰਦਾ ਹੈਗਾ ਆਪਾਂ ਵੀ ਪਹਿਲਾਂ ਪੂਰਾ ਪੈਰਾ ਪੜ੍ਹ ਲਈਏ। ਬਟ ਜੋ ਮੇਰਾ ਓਪੀਨੀਅਨ ਹੈ, ਉਹ ਇਹ ਹੈ ਵੀ ਪਹਿਲਾਂ ਆਪਾਂ ਕੀ ਹੈਗਾ, ਇਸ ਪੈਰੇ ਨਾਲੋਂ ਸਿੱਧਾ ਕੀ ਆਪਾਂ ਕੁਐਸਚਨ 'ਤੇ ਜਾਈਏ ਪਹਿਲੇ 'ਤੇ, ਕਿਉਂਕਿ ਉਹਦੇ ਨਾਲ ਕੀ ਹੈ, ਆਪਾਂ ਨੂੰ ਡਾਇਰੈਕਟਲੀ ਜਿਹੜਾ ਕੁਐਸਚਨ ਦੇ ਆਪਾਂ ਨੂੰ ਮੇਨ ਥਿੱਟ ਹੈ ਉਹਦੇ ਬਾਰੇ ਪਤਾ ਲੱਗਦਾ ਵੀ ਕੁਐਸਚਨ ਪੁੱਛ ਕੀ ਰਿਹਾ ਹੈਗਾ। ਕਿਉਂਕਿ ਜੇ ਆਪਾਂ ਪੂਰਾ ਪੈਰਾ ਪੜ੍ਹਦੇ ਹਾਂ, ਤਾਂ ਉਹਦੇ ਨਾਲ ਆਪਣਾ ਬਹੁਤ ਟਾਈਮ ਵੇਸਟ ਹੁੰਦਾ ਪੇਪਰਾਂ 'ਚ। ਸੋ ਇਸ ਨਾਲੋਂ ਚੰਗਾ ਹੁੰਦਾ ਵੀ ਪਹਿਲਾਂ ਆਪਾਂ ਡਾਇਰੈਕਟ ਕੁਐਸਚਨ 'ਤੇ ਜਾਈਏ, ਕੁਐਸਚਨ ਤੋਂ ਜੋ ਆਪਾਂ ਨੂੰ ਕੀਵਰਡ ਮਿਲਦੇ ਨੇ, ਉਹ ਕੀ ਆਪਾਂ ਡਾਇਰੈਕਟਲੀ ਪੈਰੇ 'ਚੋਂ ਲੱਭ ਸਕੀਏ। ਸੋ ਜਿਵੇਂ ਫਸਟ ਕੁਐਸਚਨ ਹੈ ਜੀ ਇਸ ਦਾ, ਇਲਾਜ ਨਾਲੋਂ ਕੀ ਚੰਗਾ ਹੁੰਦਾ? ਹੁਣ ਦੇਖੋ, ਪਹਿਲਾ ਕੁਐਸਚਨ ਹੀ ਆਪਾਂ ਨੂੰ ਕੀ ਪੁੱਟ ਕਰ ਰਿਹਾ ਵੀ ਇਲਾਜ ਨਾਲੋਂ ਕੀ ਚੰਗਾ ਹੁੰਦਾ। ਤਾਂ ਜਦੋਂ ਆਪਾਂ ਹੁਣ ਪੈਰੇ 'ਚ ਦੇਖਦੇ ਹਾਂ, ਦੇਖੋ ਹੁਣ ਪੈਰੇ 'ਚ ਦੇਖੋ ਜੀ, ਕਹਿੰਦੇ ਨੇ, ਕਹਿੰਦੇ ਇਲਾਜ ਨਾਲੋਂ ਪਰਹੇਜ਼ ਚੰਗਾ ਹੁੰਦਾ। ਤਾਂ ਸਭ ਤੋਂ ਪਹਿਲਾਂ ਹੀ ਦੇਖੋ, ਪਹਿਲੇ ਕੁਐਸਚਨ ਦਾ ਹੱਲ ਹੀ ਪਹਿਲੇ 'ਚ ਪਿਆ ਹੈਗਾ, ਪਹਿਲੀ ਲਾਈਨ 'ਚ ਪਿਆ ਹੈਗਾ। ਤਾਂ ਇਹਦੇ ਨਾਲ ਕੀ ਹੋ ਗਿਆ? ਇੱਕ ਤਾਂ ਆਪਾਂ ਪੂਰਾ ਪੈਰਾ ਪੜ੍ਹਦੇ, ਉਹਦੇ ਨਾਲ ਆਪਣਾ ਟਾਈਮ ਵੇਸਟ ਹੁੰਦਾ। ਕਿੱਥੇ ਆਪਾਂ ਕਿ ਡਾਇਰੈਕਟ ਕੁਐਸਚਨ 'ਤੇ ਜਾ ਕੇ ਆਪਾਂ ਨੇ ਉਹ ਚੀਜ਼ ਜੋ ਕੁਐਸਚਨ ਆਪਾਂ ਨੂੰ ਪੁੱਛ ਰਿਹਾ, ਆਪਾਂ ਉਹ 'ਤੇ ਡਾਇਰੈਕਟਲੀ ਕੀ ਹੈਗਾ, ਉਹ ਜਿਹੜੇ ਕੀਵਰਡ ਨਾਲ ਆਪਾਂ ਕੁਐਸਚਨ ਹੱਲ ਕਰ ਸਕਦੇ ਹਾਂ। ਤਾਂ ਆਪਣਾ ਆਨਸਰ ਕੀ ਆ ਜਾਊਗਾ ਜੀ ਫਸਟ ਦਾ? ਫਸਟ ਦਾ ਆਨਸਰ ਆ ਜਾਊਗਾ ਏ, ਇਲਹਾ ਇਲਾਜ ਨਾਲ ਕੀ ਚੰਗਾ ਹੁੰਦਾ? ਪਰਹੇਜ਼ ਚੰਗਾ ਹੁੰਦਾ। ਦੇਖੋ, ਸੋਲਵ ਹੋ ਗਿਆ। ਹੁਣ ਦੇਖੋ, ਕਹਿੰਦਾ ਰੋਗ ਕੌਣ ਫੈਲਾਉਂਦਾ ਹੈਗਾ। ਹੁਣ ਦੇਖੋ, ਰੋਗ ਕੌਣ ਫੈਲਾਉਂਦਾ ਹੈਗਾ, ਤਾਂ ਆਪਾਂ ਡਾਇਰੈਕਟਲੀ ਹੁਣ ਪੈਰੇ 'ਤੇ ਜਾ ਸਕਦੇ ਹਾਂ।
ਹੁਣ ਦੇਖੋ, ਆਪਾਂ ਸੈਕਿੰਡ ਲਾਈਨ ਤੋਂ ਸ਼ੁਰੂ ਕਰੋ। ਰੋਗ ਪੈਦਾ ਹੋਣ ਤੋਂ ਪਹਿਲਾਂ ਹੀ ਉਸ ਦੀ ਰੋਕਥਾਮ ਕਰਨੀ ਲਾਹੇਵੰਦ ਹੁੰਦੀ ਹੈ। ਅਸੀਂ ਜਾਣਦੇ ਹਾਂ ਕਿ ਮੱਖੀਆਂ ਅਤੇ ਮੱਛਰ ਰੋਗ ਫੈਲਾਉਂਦੇ ਹਨ ਅਤੇ ਦੋਵੇਂ ਨਾਮੁਰਾਦ ਕੀੜੇ ਗੰਦਗੀ ਵਿੱਚ ਫਲਦੇ ਫੁੱਲਦੇ ਹਨ। ਤਾਂ ਆਪਾਂ ਇੱਥੇ ਕੀ ਆ ਗਿਆ ਜੀ? ਆਪਾਂ ਨੂੰ ਡਾਇਰੈਕਟ ਕੀ ਕੀ ਪੁੱਛਿਆ ਗਿਆ ਕੁਐਸਚਨ 'ਚ ਵੀ ਜਿਹੜੇ ਰੋਗ ਕੌਣ ਫੈਲਾਉਂਦੇ ਨੇ? ਤਾਂ ਆਪਣਾ ਆਨਸਰ ਆ ਜਾਊਗਾ ਮੱਖੀਆਂ ਅਤੇ ਮੱਛਰ। ਦੇਖੋ, ਕੁਐਸਚਨ 'ਚ ਹੈਗਾ ਗਾ, ਆਨਸਰ ਆ ਜਾਊਗਾ ਡੀ, ਉਪਰੋਕਤ ਸਾਰੇ। ਦੇਖੋ, ਮੱਖੀਆਂ ਵੀ ਫੈਲਾਉਂਦੀਆਂ ਨੇ, ਮੱਛਰ ਵੀ ਅਤੇ ਚੂਹੇ ਵੀ। ਤਾਂ ਕਹਿੰਦਾ ਆਪਣਾ ਆਨਸਰ ਕੀ ਆ ਜਾਊਗਾ? ਆਪਣਾ ਆਨਸਰ ਆ ਜਾਊਗਾ ਫੋਰਥ, ਉਪਰੋਕਤ ਸਾਰੇ। ਰੋਗ ਕੌਣ ਫੈਲਾਉਂਦੇ ਨੇ? ਮੱਖੀਆਂ, ਮੱਛਰ ਅਤੇ ਚੂਹੇ। ਤਾਂ ਆਪਣਾ ਆਨਸਰ ਕੀ ਆ ਜਾਊਗਾ? ਤਾਂ ਆਪਣਾ ਆਨਸਰ ਆ ਜਾਊਗਾ ਜੀ ਡੀ, ਉਪਰੋਕਤ ਸਾਰੇ। ਥਰਡ ਕੁਐਸਚਨ ਦੇਖੋ ਡਾਇਰੈਕਟਲੀ, ਅਸੀਂ ਬਿਮਾਰੀਆਂ ਤੋਂ ਕਿਵੇਂ ਬਚ ਸਕਦੇ ਹਾਂ? ਹੁਣ ਦੇਖੋ ਆ ਗਿਆ ਆਪਣਾ, ਅਸੀਂ ਬਿਮਾਰੀ ਤੋਂ ਕਿਸ ਕਿਵੇਂ ਬਚ ਸਕਦੇ ਹਾਂ? ਫਸਟ ਹੈਗੇ ਆਪਣੇ ਆਲੇ ਦੁਆਲੇ ਕੂੜਾ ਖਿਲਾਰ ਕੇ, ਇਹ ਤਾਂ ਬਿਲਕੁਲ ਨਹੀਂ ਹੋ ਸਕਦਾ, ਇਹ ਤਾਂ ਆਪਾਂ ਸੈਂਸ ਨਾਲ ਹੀ ਵੀ ਲਾ ਸਕਦੇ ਹਾਂ, ਇਹ ਨਹੀਂ ਹੋ ਸਕਦਾ। ਆਪਣੇ ਆਲੇ ਦੁਆਲੇ ਦੀ ਸਫਾਈ ਕਰਕੇ, ਇਹ ਹੋਊਗਾ ਜੀ। ਆਪਣੇ ਆਲੇ ਦੁਆਲੇ ਗੰਦੇ ਪਾਣੀ ਖੜ੍ਹਾ ਕਰਕੇ, ਇਹ ਵੀ ਨਹੀਂ ਹੋ ਸਕਦਾ। ਤਾਂ ਆਪਣਾ ਆਨਸਰ ਕੀ ਆ ਜਾਊਗਾ? ਆਪਣਾ ਆਨਸਰ ਆ ਜਾਊਗਾ ਬੀ। ਆਪਾਂ ਡਾਇਰੈਕਟਲੀ ਦੇਖੋ, ਇੰਨੀ ਤਾਂ ਆਪਾਂ ਨੂੰ ਸੈਂਸ ਹੈਗੀ ਹੈ ਨਾ ਵੀ ਆਪਾਂ ਕੁਐਸਚਨ ਦੇਖ ਕੇ ਹੀ ਦੱਸ ਸਕਦੇ ਹਾਂ ਵੀ ਬਿਮਾਰੀਆਂ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ, ਜਦੋਂ ਆਪਣਾ ਜਿਹੜਾ ਇਨਵਾਇਰਮੈਂਟ ਹੈ ਜਾਂ ਆਲੇ ਦੁਆਲਾ ਉਹਨੂੰ ਕੀ ਹੈ ਸਫਾਈ ਕਰਕੇ। ਤਾਂ ਆਪਣਾ ਆਨਸਰ ਕੀ ਆ ਜਾਊਗਾ? ਤਾਂ ਆਪਣਾ ਆਨਸਰ ਆ ਜਾਊਗਾ ਜੀ ਬੀ, ਆਪਣੇ ਆਲੇ ਦੁਆਲੇ ਦੀ ਸਫਾਈ ਕਰਕੇ, ਬੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ। ਫੋਰਥ ਕੁਐਸਚਨ ਦੇਖੋ ਜੀ, ਸਰਕਾਰ ਵੱਲੋਂ ਕਿਹੜੀਆਂ ਦਵਾਈਆਂ ਮੁਫਤ ਵੰਡੀਆਂ ਜਾਂਦੀਆਂ ਹਨ? ਹੁਣ ਆਪਾਂ ਦੇਖੋ, ਇਹ ਕੁਐਸਚਨ ਥੋੜ੍ਹਾ ਜਿਹਾ ਐਵੇਂ ਵੀ ਆਪਾਂ ਨੂੰ ਪੈਰੇ 'ਚ ਜਾਣਾ ਪਊਗਾ, ਕਿਉਂਕਿ ਕੀ ਹੈ ਆਪਣੇ ਪੈਰੇ 'ਚ ਦੇਖਿਆ ਨਹੀਂ ਵੀ ਸਰਕਾਰ ਕਿਹੜੀਆਂ ਜਿਹੜੀ ਦਵਾਈਆਂ ਨੇ ਮੁਫਤ ਵੰਡਦੀ ਹੈ। ਤਾਂ ਆਪਾਂ ਡਾਇਰੈਕਟਲੀ ਹੁਣ ਪੈਰੇ 'ਤੇ ਜਾਂਦੇ ਹਾਂ ਇਸ ਕੁਐਸਚਨ ਲਈ। ਤਾਂ ਇੱਥੇ ਦੇਖੋ ਜੀ, ਆਪਾਂ ਆ ਰਹੇ ਸੀਗੇ ਇੱਥੋਂ ਇੱਥੋਂ ਸ਼ੁਰੂ ਕਰੋ। ਸਰਕਾਰ ਵੱਲੋਂ ਸਫਾਈ ਅਭਿਆਨ ਚਲਾਏ ਜਾਂਦੇ ਹਨ, ਮੱਖੀਆਂ, ਮੱਛਰ, ਚੂਹੇ ਮਾਰਨ ਦੀਆਂ ਦਵਾਈਆਂ ਮੁਫਤ ਵੰਡੀਆਂ ਜਾਂਦੀਆਂ ਨੇ। ਸਾਡੀਆਂ ਗਲੀਆਂ ਸਾਫ਼ ਹੋਣ, ਪਿੰਡ ਵਿੱਚ ਰੂੜੀ ਅਤੇ ਕੂੜੇ ਦੇ ਢੇਰਾਂ ਦਾ ਗੰਦ ਨਾ ਹੋਵੇ, ਅਸੀਂ ਸਾਫ਼ ਅਤੇ ਸ਼ੁੱਧ ਪਾਣੀ ਪੀਏ। ਤਾਂ ਕਹਿਣ ਦਾ ਮਤਲਬ ਇੱਥੇ ਆਪਾਂ ਨੇ ਉਹਨਾਂ ਨੇ ਪੁੱਛਿਆ ਸੀ ਵੀ ਕਿਹੜੀਆਂ ਜਿਹੜੀਆਂ ਦਵਾਈਆਂ ਨੇ ਮੁਫਤ ਵੰਡੀਆਂ ਜਾਂਦੀਆਂ ਨੇ। ਤਾਂ ਇੱਥੇ ਆਪਾਂ ਦੇਖੋ, ਹੁਣ ਕੁਐਸਚਨ 'ਚ ਦੇਖਦੇ ਆਪਾਂ, ਕੁਐਸਚਨ 'ਚ ਹੈਗਾ ਜੀ ਮੱਖੀਆਂ ਮਾਰਨ ਦੀਆਂ, ਮੱਛਰ ਮਾਰਨ ਦੀਆਂ, ਚੂਹੇ ਮਾਰਨ ਦੀਆਂ ਜਾਂ ਉਪਰੋਕਤ ਸਾਰੀਆਂ। ਤਾਂ ਆਪਾਂ ਨੂੰ ਪੜ੍ਹਿਆ ਹੁਣ ਪੈਰੇ 'ਚ ਵੀ ਕੀ ਹੈਗਾ, ਆਪਾਂ ਨੂੰ ਸਰਕਾਰ ਮੱਖੀਆਂ, ਮੱਛਰ ਅਤੇ ਚੂਹੇ ਮਾਰਨ ਦੀ ਮੁਫਤ ਕੀ ਦਵਾਈਆਂ ਵੰਡਦੀ। ਤਾਂ ਆਪਣਾ ਆਨਸਰ ਕੀ ਆ ਜਾਊਗਾ? ਆਪਣਾ ਆਨਸਰ ਆ ਜਾਊਗਾ ਡੀ, ਵੀ ਸਰਕਾਰ ਵੱਲੋਂ ਕੀ ਆ ਆਪਾਂ ਨੂੰ ਜਿਹੜੀਆਂ ਮੱਖੀਆਂ, ਮੱਛਰ ਅਤੇ ਚੂਹੇ ਮਾਰਨ ਦੀ ਦਵਾਈਆਂ ਆਪਾਂ ਨੂੰ ਫ੍ਰੀ ਆਫ ਕੋਸਟ ਵੰਡਦੀ ਹੈ। ਨੈਕਸਟ ਦੇਖੋ ਜੀ, ਸਫਾਈ ਅਭਿਆਨ ਕੌਣ ਚਲਾਉਂਦਾ ਹੈ? ਹੁਣ ਆਪਾਂ ਇਸ ਕੁਐਸਚਨ ਲਈ ਫੇਰ ਆਪਾਂ ਪੈਰੇ 'ਤੇ ਜਾਣਾ ਵੀ ਇਹ ਮੁਹਿੰਮ ਕੌਣ ਕੌਣ ਚਲਾਉਂਦਾ ਹੈਗਾ।
ਹੁਣ ਦੇਖੋ, ਇੱਥੇ ਆਪਾਂ ਕਰਦੇ ਹਾਂ, ਆ ਸੀਗਾ ਸਰਕਾਰ ਵੱਲੋਂ ਸਫਾਈ ਅਭਿਆਨ ਚਲਾਏ ਜਾਂਦੇ ਨੇ। ਆਪਾਂ ਡਾਇਰੈਕਟ ਹੀ ਆ ਗਏ ਨਾ, ਸਫ ਸਰਕਾਰ ਵੱਲੋਂ ਕੀ ਪੁਆਇੰਟਸ ਆਪਣੇ ਵੀ ਅਭਿਆਨ ਕੌਣ ਚਲਾਉਂਦਾ, ਤਾਂ ਆਪਣਾ ਆਨਸਰ ਆ ਜਾਊਗਾ ਜੀ ਸਰਕਾਰ ਵੱਲੋਂ। ਦੇਖੋ, ਪੈਰੇ 'ਚ ਹੈਗਾ, ਕੁਐਸਚਨ 'ਚ ਹੈਗਾ। ਤਾਂ ਦੇਖੋ ਜੀ, ਇਹ ਆਨਸਰ ਆ ਜਾਊਗਾ, ਸਫਾਈ ਅਭਿਆਨ ਕੌਣ ਚਲਾਉਂਦਾ? ਸਰਕਾਰ। ਤਾਂ ਆਨਸਰ ਆਪਣਾ ਕੀ ਆ ਜਾਊਗਾ? ਸਰਕਾਰ, ਕਿਉਂਕਿ ਆਪਾਂ ਪੈਰੇ 'ਚ ਹੁਣ ਪੜ੍ਹਿਆ ਵੀ ਸਰਕਾਰ ਕੀ ਹੈ, ਸਫਾਈ ਅਭਿਆਨ ਚਲਾਉਂਦੀ ਹੈ। ਤਾਂ ਆਪਣਾ ਆਨਸਰ ਕੀ ਆ ਜਾਊਗਾ? ਏ। ਨੈਕਸਟ ਕੁਐਸਚਨ ਦੇਖੋ ਜੀ, ਪਿੰਡਾਂ ਵਿੱਚ ਬਿਮਾਰੀ ਨਾ ਰਹੇ ਇਸ ਲਈ ਕੀ ਕਰਨਾ ਚਾਹੀਦਾ ਹੈ? ਹੁਣ ਆਪਾਂ ਡਾਇਰੈਕਟ ਪੈਰੇ 'ਚ ਜਾਂਦੇ ਹਾਂ ਵੀ ਜੇ ਆਪਾਂ ਨੇ ਪਿੰਡਾਂ 'ਚ ਬਿਮਾਰੀ ਨਾ ਰਹੇ ਤਾਂ ਉਹਦੇ ਲਈ ਆਪਾਂ ਕੀ ਕਰਨਾ ਚਾਹੀਦਾ। ਆਪਾਂ ਪੈਰੇ 'ਚ ਚੱਲਦੇ ਆਂਗੇ ਲਾਸਟ। ਆ ਦੇਖੋ ਜੀ, ਸਾਡੀਆਂ ਗਲੀਆਂ ਸਾਫ਼ ਹੋਣ, ਪਿੰਡਾਂ ਵਿੱਚ ਰੂੜੀ ਅਤੇ ਕੂੜੇ ਦੇ ਢੇਰਾਂ ਦਾ ਗੰਦ ਨਾ ਹੋਵੇ, ਅਸੀਂ ਸਾਫ਼ ਅਤੇ ਸ਼ੁੱਧ ਪਾਣੀ ਪੀਏ, ਅਸੀਂ ਕੋਈ ਕਾਰਨ ਨਹੀਂ ਕਿ ਸਾਡੀ ਪਿੰਡਾਂ ਵਿੱਚ ਬਿਮਾਰੀ ਰਹਿ ਸਕੇ। ਤਾਂ ਹੁਣ ਆਪਾਂ ਪੈ ਹੁਣ ਆਪਾਂ ਕੁਐਸਚਨ 'ਤੇ ਚੱਲਦੇ ਹਾਂ ਜੀ। ਕੁਐਸਚਨ 'ਤੇ ਦੇਖੋ, ਗਲੀਆਂ ਸਾਫ਼ ਰੱਖਣੀਆਂ ਚਾਹੀਦੀਆਂ ਨੇ, ਇਹ ਵੀ ਹੈਗਾ ਜੀ। ਕੂੜੇ ਦੇ ਢੇਰ ਨਹੀਂ ਲੱਗਣੇ ਚਾਹੀਦੇ, ਇਹ ਵੀ ਹੈਗਾ ਪੈਰੇ 'ਚ। ਸਾਫ਼ ਪਾਣੀ ਵਾਲਾ, ਸਾਫ਼ ਪੀਣ ਵਾਲਾ ਪਾਣੀ ਪੀਣਾ ਚਾਹੀਦਾ, ਇਹ ਵੀ ਹੈਗਾ। ਤਾਂ ਆਨਸਰ ਆ ਜਾਊਗਾ ਆਪਣਾ ਉਪਰੋਕਤ ਸਾਰੇ। ਆਪਾਂ ਕੀ ਹੈ, ਪਿੰਡਾਂ ਵਿੱਚ ਕਿਵੇਂ ਸਫਾਈ ਰੱਖ ਸਕਦੇ ਹਾਂ ਜੀ, ਬਿਮਾਰੀ ਤੋਂ ਕਿਵੇਂ ਬਚ ਸਕਦੇ ਹਾਂ, ਸੋਰੀ। ਤਾਂ ਪਿੰਡਾਂ ਵਿੱਚ ਨਾਮ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ? ਗਲੀਆਂ ਸਾਫ਼ ਰੱਖਣੀਆਂ ਚਾਹੀਦੀਆਂ ਨੇ, ਕੂੜੇ ਦੇ ਢੇਰ ਨਹੀਂ ਲੱਗਣੇ ਚਾਹੀਦੇ, ਸਾਫ਼ ਪੀਣ ਵਾਲਾ ਪਾਣੀ ਹੋਣਾ ਚਾਹੀਦਾ ਹੈ। ਤਾਂ ਆਪਣਾ ਆਨਸਰ ਆ ਜਾਊਗਾ ਡੀ ਇਸ ਕੁਐਸਚਨ ਦਾ। ਤਾਂ ਇਸ ਕੁਐਸਚਨ ਦਾ ਕੀ ਆਨਸਰ ਆ ਜਾਊਗਾ ਜੀ? ਡੀ। ਹੁਣ ਦੇਖੋ ਜੀ, ਲਾਸਟ ਹੈ, ਕਹਿੰਦਾ ਇਸ ਪੈਰੇ ਦਾ ਢੁਕਵਾਂ ਸਿਰਲੇਖ ਕੀ ਹੋ ਸਕਦਾ ਹੈਗਾ? ਫਸਟ ਹੈ ਜੀ ਸਫਾਈ ਦਾ ਉਚਿਤ ਪ੍ਰਬੰਧ, ਬੀ ਹੈਗਾ ਬਿਮਾਰੀਆਂ ਦੀ ਰੋਕਥਾਮ, ਸੀ ਹੈਗਾ ਪਰਹੇਜ਼, ਡੀ ਹੈਗਾ ਉਪਰੋਕਤ ਸਾਰੇ। ਤਾਂ ਆਪਾਂ ਇੱਥੋਂ ਹੁਣ ਇਹ ਆਹ ਕੁਐਸਚਨ ਬਾਹਲਾ ਡਿਫੀਕਲਟ ਹੁੰਦਾ, ਕਿਉਂਕਿ ਬਾਕੀ ਤਾਂ ਆਪਾਂ ਹੱਲ ਕਰ ਲੈਂਦੇ ਹਾਂ ਬਸ, ਬਟ ਜਿਹੜਾ ਲਾਸਟ ਵਾਲਾ ਕੁਐਸਚਨ ਹੈਗਾ ਉਹ ਆਪਣੇ ਲਈ ਕਈ ਵਾਰ ਆਪਾਂ ਨੂੰ ਐ ਨਹੀਂ ਪਤਾ ਲੱਗਦਾ ਵੀ ਆਪਣਾ ਉਚਿਤ ਜਿਹੜਾ ਸਿਰਲੇਖ ਹੈ, ਓਵਰਆਲ ਪੈਰਾ ਕੀ ਕਹਿਣਾ ਚਾਹੁੰਦਾ ਵੀ ਉਹਦੇ ਬਾਰੇ ਆਪਾਂ ਨੇ ਕੀ ਇੱਕ ਉਹਦਾ ਇੱਕ ਜਿਹੜਾ ਸਿਰਲੇਖ ਹੈ ਉਹ ਦੇਣਾ। ਤਾਂ ਉਹਦੇ ਲਈ ਆਪਾਂ ਨੂੰ ਕੀ ਕਰਨਾ ਪਊਗਾ? ਉਹਦੇ ਲਈ ਆਪਾਂ ਨੇ ਦੇਖੋ ਹੁਣ ਪੈਰਾ ਸਾਰਾ ਪੜ੍ਹਿਆ ਗਾ, ਤਾਂ ਉੱਥੇ ਆਪਾਂ ਨੂੰ ਕੀ ਦੱਸਿਆ ਗਿਆ? ਉੱਥੇ ਆਪਾਂ ਨੂੰ ਕੀ ਹੈ, ਜਿਹੜੇ ਰੋਗ ਫੈਲਾਉਣ ਵਾਲੇ ਨੇ ਉਹਨਾਂ ਦੇ ਨਾਮ ਦੱਸੇ ਗਏ ਨੇ ਵੀ ਕੌਣ ਕੌਣ ਰੋਗ ਫੈਲਾਉਂਦਾ ਜਾਂ ਬਿਮਾਰੀਆਂ ਫੈਲਾਉਂਦਾ ਹੈਗਾ, ਫਿਰ ਉਹਦੀ ਰੋਕਥਾਮ ਲਈ ਕੌਣ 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 ਸਫਾਈ ਅਭਿਆਨ ਚਲਾਉਂਦਾ, ਅਤੇ ਵਿੱਚ ਹੀ ਗੱਲ ਕੀਤੀ ਗਈ ਵੀ ਕਿਹੜੀ ਕਿਹੜੀ ਦਵਾਈਆਂ ਵੰਡੀਆਂ ਜਾਂਦੀਆਂ ਨੇ, ਅਤੇ then last ਕੀ ਦੱਸਿਆ ਗਿਆ ਸੀ, ਪਿੰਡਾਂ ਵਿੱਚ ਆਪਾਂ ਕਿਵੇਂ ਸਫਾਈ ਰੱਖ ਸਕਦੇ ਹਾਂ। ਤਾਂ ਇਹ ਤੋਂ ਆਪਾਂ ਦੇਖੋ ਸਿਰਲੇਖ ਦੇਖੋ ਜੇ ਆਪਾਂ ਪਹਿਲਾਂ ਪਹਿਲੇ ਜਿਵੇਂ ਇਹਦੀ ਗੱਲ ਕਰੀਏ ਸਫਾਈ ਦਾ ਉਚਿਤ ਪ੍ਰਬੰਧ, ਦੇਖੋ ਇਹ ਨਹੀਂ ਹੋ ਸਕਦਾ ਕਿਉਂਕਿ ਉਹਦੇ ਵਿੱਚ ਕੀ ਹੈ, ਸਫਾਈ ਬਾਰੇ ਹੀ ਗੱਲੀ ਗੱਲ ਨਹੀਂ ਕੀਤੀ। ਸੈਕਿੰਡ ਹੈਗਾ ਜੀ ਬਿਮਾਰੀਆਂ ਦੀ ਰੋਕਥਾਮ, ਇਹ ਹੋ ਸਕਦਾ। ਥਰਡ ਦੇਖਦੇ ਹਾਂ ਪਰਹੇਜ਼, ਇਹ ਵੀ ਹੈਗਾ ਬਟ ਸਿਰਲੇਖ ਨਹੀਂ ਹੈਗਾ ਇਹ ਵਿੱਚ। ਗੱਲ ਊਂ ਆਪ ਨੂੰ ਕਹੀਏ ਵੀ ਇਲਾਜ ਨਾਲ ਪਰਹੇਜ਼ ਚੰਗਾ, ਇਹ ਵੀ ਨਾ ਆਪਣਾ ਉਚਿਤ ਸਿਰਲੇਖ ਹੋ ਸਕਦਾ।
ਉਪਰੋਕਤ ਸਾਰੇ ਵੀ। ਤਾਂ ਆਪਣਾ ਆਨਸਰ ਆ ਜਾਊਗਾ ਜੀ ਬੀ। ਦੇਖੋ, ਆਪਾਂ ਕਟਿੰਗ ਦਾ ਵੀ ਫੋਲ ਸਕਦੇ ਹਾਂ। ਤਾਂ ਆਪਣਾ ਆਨਸਰ ਆ ਜਾਊਗਾ ਬੀ, ਕਿਉਂਕਿ ਓਵਰਆਲ ਪੈਰੇ 'ਚ ਆਪਾਂ ਨੂੰ ਕੀ ਦਰਸਾਇਆ ਗਿਆ? ਆਪਾਂ ਨੂੰ ਪਹਿਲੀ ਗੱਲ ਰੋਗ ਪਹਿਲਾਂ ਦੱਸਿਆ ਗਿਆ ਵੀ ਇਲਾਜ ਨਾਲ ਪਰਹੇਜ਼ ਚੰਗਾ, ਫਿਰ ਆਪਾਂ ਨੂੰ ਉਹ ਕਾਰਨ ਦੱਸੇ ਗਏ ਨੇ ਜਿਹਦੇ ਨਾਲ ਕੀ ਹੈ ਬਿਮਾਰੀਆਂ ਜਾਂ ਗੰਦਗੀ ਫੈਲਦੀ ਹੈ, ਫਿਰ ਕੀ ਉਹਨਾਂ ਦੀ ਰੋਕਥਾਮ ਬਾਰੇ ਦੱਸਿਆ ਗਿਆ ਹੈ। ਤਾਂ ਇੱਥੇ ਆਪਾਂ ਜਿਹੜਾ ਓਵਰਆਲ ਪੈਰੇ ਦਾ ਸਿਰਲੇਖ ਆਪਾਂ ਕੀ ਹੈ ਬੀ ਆਪਾਂ ਟਿੱਕ ਕਰਾਂਗੇ, ਬਿਮਾਰੀਆਂ ਦੀ ਰੋਕਥਾਮ, ਵੀ ਆਪਾਂ ਜਿਵੇਂ ਪਿੰਡਾਂ 'ਚ ਸਫਾਈ ਰੱਖ ਕੇ, ਪਾਣੀ ਦਾ ਪ੍ਰਬੰਧ ਕਰਕੇ, ਗੰਦਗੀ ਜਾਂ ਕੂੜੇ ਦੇ ਢੇਰ ਇਕੱਠੇ ਨਾ ਕਰਕੇ ਅਤੇ ਸਫਾਈ ਅਭਿਆਨ ਚਲਾ ਕੇ ਉਹਦੇ ਲਈ ਆਪਾਂ ਕੀ ਹੈਗਾ ਜਿਹੜਾ ਬਿਮਾਰੀ ਰੋਕਥਾਮ ਕਰ ਸਕਦੇ ਹਾਂ। ਤਾਂ ਆਪਣਾ ਸਿਰਲੇਖ ਕੀ ਆ ਜਾਊਗਾ ਉਚਿਤ? ਬੀ ਆਨਸਰ ਆ ਜਾਊਗਾ ਜੀ, ਬਿਮਾਰੀਆਂ ਦੀ ਰੋਕਥਾਮ, ਬੀ ਆਨਸਰ ਆ ਜਾਊਗਾ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆਪਣਾ ਪੈਰਾ ਦੇਖੋ ਜੀ, ਇੱਕ ਹੋਰ ਪੈਰਾ। ਇਹ ਕੀ ਹੈਗਾ? ਤੁਹਾਡੀ ਇੱਕ ਪ੍ਰੈਕਟਿਸ ਵਾਂਗੂ ਹੀ ਹੈ ਕਲਾਸ, ਵੀ ਆਪਾਂ ਕੀ ਹੈ ਇੱਕ ਪ੍ਰੈਕਟਿਸ ਦੇ ਤੌਰ 'ਤੇ ਇਹਨੂੰ ਕੀ ਹੈ ਇਹ ਕਲਾਸ ਨੂੰ ਆਪਾਂ ਲਈਏ। ਤਾਂ ਆਪਣੇ ਕੋਲ ਪੈਰਾ ਹੀ। ਤਾਂ ਹੁਣ ਆਪਾਂ ਡਾਇਰੈਕਟਲੀ ਜਿੱਥੋਂ ਚਾਹੋ ਆਪਾਂ ਇਸ ਇਸ ਵਾਰ ਆਪਾਂ ਹੁਣ ਪੈਰਾ ਪੜ੍ਹ ਕੇ ਦੇਖਦੇ ਹਾਂ, ਫਿਰ ਆਪਾਂ ਕੁਐਸਚਨ ਕਰਾਂਗੇ। ਫਸਟ ਆਪਾਂ ਕੀ ਹੈ ਡਾਇਰੈਕਟ ਆਪਾਂ ਕੁਐਸਚਨ ਕੀਤੇ ਨੇਗੇ, ਐਂਡ ਹੁਣ ਆਪਾਂ ਕੀ ਕਰਾਂਗੇ? ਹੁਣ ਆਪਾਂ ਪੂਰਾ ਜਿਹੜਾ ਪ੍ਰੋਪਰਲੀ ਆਪਣਾ ਪੈਰਾ ਪਹਿਲਾਂ ਆਪਾਂ ਉਹਨੂੰ ਇੱਕ ਵਾਰੀ ਰੀਡ ਕਰਦੇ ਹਾਂ। ਸਾਡੇ ਦੇਸ਼ ਵਿੱਚ ਕਹਿੰਦਾ ਕਈ ਛੋਟੀਆਂ-ਛੋਟੀਆਂ ਸਮੱਸਿਆਵਾਂ ਹਨ। ਮਹਿੰਗਾਈ, ਗਰੀਬੀ, ਬੇਰੁਜ਼ਗਾਰੀ, ਵੱਧਦੀ ਜਨਸੰਖਿਆ ਆਦਿ ਦੀਆਂ ਸ ਮੁਸੀਬਤਾਂ ਦੇਖਣ ਨੂੰ ਪਹਾੜ ਲੱਗਦੀਆਂ ਹਨ, ਪਰ ਇਹਨਾਂ ਨੂੰ ਆਸਾਨੀ ਨਾਲ ਨਜਿੱਠਿਆ ਜਾ ਸਕਦਾ ਹੈ। ਅਸਲ ਦਿੱਕਤ ਇਹ ਹੈ ਕਿ ਸਾਡੇ ਦੇਸ਼ ਵਿੱਚ ਆਚਰਣ ਸ਼ਕਤੀ ਦੀ ਘਾਟ ਹੈ। ਜਾਂ ਤੁਸੀਂ ਮੁਸ਼ਕਿਲ ਨੂੰ ਹੱਲ ਹੀ ਨਹੀਂ ਕਰਨਾ ਚਾਹੁੰਦੇ ਅਤੇ ਜਾਂ ਫਿਰ ਅਸੀਂ ਆਪਣੇ ਪੂਰਾ ਤਾਣ ਨਹੀਂ ਲਾਉਂਦੇ, ਅਤੇ ਇਹਨਾਂ ਦੋਹਾਂ ਵਿੱਚੋਂ ਮੰਦੀ ਨੀਤ ਵਧੇਰੇ ਮਾਰੂ ਹੈ। ਉਸ ਪਿੱਛੇ ਕਈ ਰਾਜਸੀ ਕਾਰਨ ਹੁੰਦੇ ਨੇ। ਲੋਕਾਂ ਨੂੰ ਰਾਜਨੀਤੀ ਦੀਆਂ ਘਟੀਆ ਚਾਲਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਇਹ ਤਦ ਹੀ ਸੰਭਵ ਹੈ ਜਦੋਂ ਸਾਰੇ ਮੁਲਕ ਵਿੱਚ ਵਿੱਦਿਆ ਦਾ ਪ੍ਰਸਾਰ ਹੋਵੇ, ਜਨ ਸਧਾਰਨ ਦੀ ਚੇਤਨਾ ਦਾ ਵਿਕਾਸ ਹੋਵੇ। ਤਾਂ ਇਹਦੇ ਵਿੱਚ ਕੀ ਹੈ? ਜਿਹੜੀ ਆਪਣੀਆਂ ਸਮੱਸਿਆਵਾਂ ਨੇ ਜੀ, ਜਿਵੇਂ ਮਹਿੰਗਾਈ, ਬੇਰੁਜ਼ਗਾਰੀ, ਵੱਧਦੀ ਜਨਸੰਖਿਆ, ਉਹ ਕੀ ਆਪਣੇ ਲਈ ਇੱਕ ਸਮੱਸਿਆਵਾਂ ਨੇ। ਤਾਂ ਓਵਰਆਲ ਪੈਰੇ 'ਚ ਕੀ ਕਹਿ ਰਿਹਾ? ਆਪਾਂ ਨੂੰ ਇੱਕ ਸੁਚੇਤ ਕਰਨ ਦੀ ਗੱਲ ਕਹਿ ਰਿਹਾ ਹੈਗਾ ਵੀ ਵਿੱਦਿਆ ਦਾ ਪ੍ਰਸਾਰ ਹੋਵੇ ਅਤੇ ਜਿਹੜਾ ਜਨ ਸਧਾਰਨ ਤੱਕ ਵਿਕਾਸ ਜਾਂ ਉਹਨਾਂ ਨੂੰ ਜਾਗਰੂਕਤਾ ਪੈਦਾ ਹੋਵੇ। ਤਾਂ ਹੁਣ ਡਾਇਰੈਕਟਲੀ ਆਪਾਂ ਕੁਐਸਚਨ 'ਤੇ ਚੱਲਦੇ ਆਂਗੇ। ਪੈਰਾ ਤਾਂ ਆਪਾਂ ਪੜ੍ਹ ਲਿਆ। ਫਸਟ ਦੇਖੋ ਜੀ, ਸਾਡੇ ਦੇਸ਼ ਵਿੱਚ ਕਿਹੜੀ ਸਮੱਸਿਆ ਹੈ? ਆਪਾਂ ਹੁਣ ਪੈਰੇ 'ਚ ਪੜ੍ਹਿਆ ਨਾ, ਮਹਿੰਗਾਈ ਦੀ ਵੀ ਹੈਗੀ ਸੀਗੀ, ਬੇਰੁਜ਼ਗਾਰੀ ਦੀ ਵੀ ਸੀ, ਵੱਧਦੀ ਜਨਸੰਖਿਆ ਅਤੇ ਗਰੀਬੀ ਦੀ। ਤਾਂ ਆਪਣਾ ਆਨਸਰ ਕੀ ਆ ਜਾਊਗਾ ਜੀ? ਡਾਇਰੈਕਟਲੀ ਆਪਣਾ ਆਨਸਰ ਆ ਜਾਊਗਾ ਡੀ। ਤਾਂ ਆਪਣੇ ਦੇਸ਼ ਵਿੱਚ ਕਿਹੜੀ ਸਮੱਸਿਆ ਨੇ? ਮਹਿੰਗਾਈ ਦੀ ਵੀ, ਬੇਰੁਜ਼ਗਾਰੀ ਦੀ ਵੀ, ਵੱਧਦੀ ਜਨਸੰਖਿਆ ਅਤੇ ਗਰੀਬੀ ਦੀ। ਤਾਂ ਆਪਣਾ ਆਨਸਰ ਆ ਜਾਊਗਾ ਜੀ ਡੀ, ਉਪਰੋਕਤ ਸਾਰੀਆਂ। ਸੈਕਿੰਡ ਦੇਖੋ ਜੀ, ਇਸ ਪੈਰੇ ਅਨੁਸਾਰ ਸਾਡੇ ਦੇਸ਼ ਵਿੱਚ ਕਿਸ ਚੀਜ਼ ਦੀ ਘਾਟ ਹੈ?
ਹੁਣ ਆਪਾਂ ਪੈਰੇ 'ਚ ਦੇਖਦੇ ਹਾਂ ਜੀ, ਆਪਾਂ ਪੜ੍ਹ ਤਾਂ ਲਿਆ, ਹੁਣ ਆਪਾਂ ਨੂੰ ਪੈਰਾ ਵਿੱਚ ਕਿਸ ਚੀਜ਼ ਦੀ ਘਾਟ ਹੈ, ਤਾਂ ਆਪਾਂ ਪੈਰੇ 'ਚ ਚੱਲਦੇ ਹਾਂ। ਦੇਖੋ, ਆਪਾਂ ਹੁਣ ਇੱਕ ਲਾਈਨ ਪੜ੍ਹੀ ਸੀ ਨਾ, ਆ ਸੀਗੀ, ਸਾਡੇ ਦੇਸ਼ ਵਿੱਚ ਆਚਰਣ ਸ਼ਕਤੀ ਦੀ ਘਾਟ ਹੈ, ਤਾਂ ਆਪਣਾ ਆਨਸਰ ਕੀ ਆ ਜਾਊਗਾ ਜੀ? ਤਾਂ ਦੇਖੋ, ਇਹ ਸੈਕਿੰਡ ਕੁਐਸਚਨ ਦਾ ਆਨਸਰ ਆ ਜਾਊਗਾ ਆਪਣੇ ਕੋਲੇ ਏ, ਆਚਰਣ ਸ਼ਕਤੀ ਦੀ ਘਾਟ। ਆਪਾਂ ਨੇ ਪੜ੍ਹਿਆ ਨਾ ਹੁਣੀ ਪੈਰੇ 'ਚ ਵੀ ਆਪਣੇ ਜਿਹੜਾ ਦੇਸ਼ ਉਹ ਕਿਸ ਚੀਜ਼ ਦੀ ਘਾਟ ਉਹਦੇ ਵਿੱਚ ਉਹਦੇ ਵਿੱਚ ਹੈਗੀ ਆਚਰਣ ਸ਼ਕਤੀ ਦੀ ਘਾਟ, ਵੀ ਕੀ ਆਪਣਾ ਆਚਰਣ ਹੀ ਆਪਾਂ ਇੰਨਾ ਨਹੀਂ ਰੱਖਦੇ ਵੀ ਆਪਾਂ ਕੀ ਹੈ ਦੇਸ਼ ਦੀ ਤਰੱਕੀ ਜਾਂ ਵਿੱਦਿਆ ਦੇ ਪ੍ਰਸਾਰ ਬਾਰੇ ਗੱਲ ਕਰ ਸਕੀਏ। ਸਭ ਤੋਂ ਪਹਿਲਾਂ ਆਪਾਂ ਨੂੰ ਆਪਣਾ ਆਚਰਣ ਹੀ ਚੰਗਾ ਰੱਖਣਾ ਪਊਗਾ ਨਾ, ਫਿਰ ਹੀ ਆਪਾਂ ਅੱਗੇ ਜਿਹੜਾ ਪ੍ਰੋਸੀਡ ਕਰ ਸਕਦੇ ਹਾਂ। ਥਰਡ ਦੇਖੋ ਜੀ ਕੁਐਸਚਨ, ਸਾਡੇ ਦੇਸ਼ ਵਿੱਚ ਮਹਿੰਗਾਈ ਲਗਾਤਾਰ ਘੱਟ ਰਹੀ ਹੈ, ਵੱਧ ਰਹੀ ਹੈ, ਸਥਿਰ ਹੈ ਜਾਂ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਵੀ ਆਪਣੇ ਦੇਸ਼ ਵਿੱਚ ਜਿਹੜੀ ਮਹਿੰਗਾਈ ਹੈ ਜੀ, ਉਹ ਦਿਨ ਬਰ ਦਿਨ ਭਰ ਕੀ ਕਰ ਰਹੀ ਹੈ, ਵੱਧ ਰਹੀ ਹੈ, ਘੱਟ ਰਹੀ ਹੈ ਜਾਂ ਕੀ ਹੋ ਰਹੀ ਹੈ ਜੀ? ਕੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ? ਹੁਣ ਆਪਾਂ ਦੇਖੋ, ਇਸ ਕੁਐਸਚਨ ਲਈ ਵੀ ਆਪਾਂ ਪੈਰੇ 'ਚ ਜਾ ਸਕਦੇ ਹਾਂ, ਵੀ ਉਹ ਤਾਂ ਆਪਾਂ ਨੂੰ ਪਤਾ ਵੀ ਜਿਹੜੀ ਮਹਿੰਗਾਈ ਉਹ ਵਧੀ ਰਹੀ ਹੈ, ਬਟ ਆਪਾਂ ਕੀ ਦੇਖਣਾ ਜੀ? ਆਪਾਂ ਦੇਖਣਾ ਵੀ ਕੀ ਕਰ ਰਹੀ ਹੈ, ਤਾਂ ਆਪਾਂ ਪੈਰੇ ਵਿੱਚ ਚੱਲਦੇ ਆਂਗੇ। ਤਾਂ ਪੈਰੇ 'ਚ ਆਪਾਂ ਦੇਖਦੇ ਹਾਂ ਵੀ ਕੀ ਹੈਗਾ, ਉਹਨਾਂ ਨੇ ਕੀ ਹੈ, ਆਪਾਂ ਨੇ ਕੁਐਸਚਨ 'ਚ ਪੁੱਛਿਆ ਗਿਆ ਸੀਗਾ ਵੀ ਮਹਿੰਗਾਈ ਕੀ ਹੈ, ਕੀ ਹੋ ਰਹੀ ਹੈ ਆਪਣੇ ਦੇਸ਼ 'ਚ, ਵੱਧ ਰਹੀ ਹੈ ਜਾਂ ਘੱਟ ਰਹੀ ਹੈ। ਤਾਂ ਆਪਾਂ ਕੀ ਹੈ, ਮਹਿੰਗਾਈ, ਬੇਰੁਜ਼ਗਾਰੀ, ਤਾਂ ਇਹਦਾ ਆਨਸਰ ਸਿੰਪਲੀ ਆ ਜਾਊਗਾ ਇਸ ਕੁਐਸਚਨ ਦਾ ਵੀ ਕੀ ਹੈ,
ਹੈਲੋ। ਹਾਂਜੀ।
ਲਗਾਤਾਰ ਕੀ ਹੈ, ਵੱਧ ਰਹੀ ਹੈ, ਬੀ ਆਨਸਰ ਆ ਜਾਊਗਾ ਜੀ, ਕਿਉਂਕਿ ਆਪਾਂ ਮੇਨਲੀ ਆਪਣੀ ਇਹੀ ਸਮੱਸਿਆ ਸੀ ਨਾ, ਤਾਂ ਆਪਣਾ ਆਨਸਰ ਕੀ ਆ ਜਾਊਗਾ? ਬੀ ਆਨਸਰ ਆ ਜਾਊਗਾ। ਫੋਰਥ ਕੁਐਸਚਨ ਦੇਖੋ ਜੀ, ਦੇਖਣ ਨੂੰ ਅਸੀਂ ਦੇਸ਼ ਦੀਆਂ ਇਹ ਮੁਸ਼ਕਿਲਾਂ ਕਿਸ ਤਰ੍ਹਾਂ ਦਿਖਾਈ ਦਿੰਦੀਆਂ ਹਨ? ਰਾਈ ਵਰਗੀਆਂ, ਪੱਥਰ ਵਰਗੀਆਂ, ਪਹਾੜ ਵਰਗੀਆਂ ਜਾਂ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਆਪਾਂ ਹੁਣੀ ਪੈਰੇ 'ਚ ਪੜ੍ਹਿਆ ਸੀ ਨਾ, ਦੇਖੋ ਹੁਣ ਆਪਾਂ ਨੂੰ ਇਹ ਸਮੱਸਿਆ ਕੀ ਲੱਗਦੀਆਂ, ਪਹਾੜ ਵਰਗੀਆਂ। ਤਾਂ ਆਪਣਾ ਆਨਸਰ ਕੀ ਆ ਜਾਊਗਾ? ਸੀ ਆਨਸਰ ਆ ਜਾਊਗਾ ਵੀ ਦੇਖਣ ਨੂੰ ਸਮੱਸਿਆਵਾਂ ਜਿਹੜੀਆਂ ਨੇ ਆਪਾਂ ਨੂੰ ਕੀ ਲੱਗਦੀਆਂ ਨੇ, ਇਹ ਕੀ ਲੱਗਦੀਆਂ ਨੇ ਆਪਾਂ ਨੂੰ? ਪਹਾੜ ਵਰਗੀਆਂ ਲੱਗਦੀਆਂ ਨੇਗੀਆਂ। ਸੀ ਆਨਸਰ ਆ ਜਾਊਗਾ ਜੀ ਇਸ ਕੁਐਸਚਨ ਦਾ। ਸੋ ਇੱਕ ਇਹ ਪੈਰਾ ਸੀ ਤੇ ਅੱਜ ਦਾ ਇੱਕ ਹੋਰ ਲਾਸਟ ਪੈਰਾ ਆਪਾਂ ਦੇਖਦੇ ਹਾਂ, ਜਿਹਦੇ ਵਿੱਚ ਆਪਾਂ ਕੀ ਤੁਹਾਨੂੰ ਇੱਕ ਲਾਸਟ ਪੈਰਾ ਦੇਖੋ ਜੀ, ਇਹ ਤੁਹਾਡੀ ਕੀ ਇੱਕ ਰਿਵੀਜ਼ਨ ਦੀ ਤਰ੍ਹਾਂ ਹੀ ਹੈ ਜੀ, ਥੋੜ੍ਹਾ ਵੱਡਾ ਹੈ ਪੈਰਾ। ਆਪਾਂ ਕੀ ਹੈ, ਇਸ ਪੈਰੇ ਨੂੰ ਪਹਿਲਾਂ ਡਾਇਰੈਕਟਲੀ ਆਪਾਂ ਪਹਿਲਾਂ ਕੁਐਸਚਨ 'ਤੇ ਚੱਲਦੇ ਹਾਂ। ਪੈਰੇ ਦੇ ਵੀ ਕੀ ਆਪਾਂ ਡਾਇਰੈਕਟ ਕੁਐਸਚਨ 'ਤੇ ਹੀ ਚੱਲਦੇ ਹਾਂ। ਫਸਟ ਦੇਖੋ ਜੀ, ਇਸ ਪੈਰੇ ਅਨੁਸਾਰ ਜੀਵਨ ਦਾ ਆਰੰਭ ਕਿਸ ਵਿੱਚੋਂ ਹੋਇਆ? ਏ ਹੈ ਜੀ ਪਾਣੀ ਵਿੱਚੋਂ, ਬੀ ਹੈ ਹਵਾ ਵਿੱਚੋਂ, ਸੀ ਹੈ ਰੁੱਖਾਂ ਵਿੱਚੋਂ, ਡੀ ਹੈ ਉਪਰੋਕਤ ਕਿਸੇ ਵਿੱਚੋਂ ਵੀ ਨਹੀਂ। ਹੁਣ ਆਪਾਂ ਦੇਖਣਾ ਜੀ ਵੀ ਜਿਹੜਾ ਜੀਵਨ ਦਾ ਆਰੰਭ ਕਿਸ ਵਿੱਚੋਂ ਹੋਇਆ। ਹੁਣ ਆਪਾਂ ਡਾਇਰੈਕਟਲੀ ਪੈਰੇ 'ਤੇ ਚੱਲਦੇ ਹਾਂ।
ਇੱਥੋਂ ਦੇਖੋ ਜੀ, ਮਨੁੱਖੀ ਹੋਂਦ ਲਈ ਪਾਣੀ ਦੀ ਅਵਸ਼ਯ ਲੋੜ ਹੈ। ਅਸਲ ਵਿੱਚ ਜੀਵਨ ਦਾ ਆਰੰਭ ਪਾਣੀ ਵਿੱਚੋਂ ਹੀ ਹੋਇਆ। ਤਾਂ ਆਪਣਾ ਇਹ ਕੀ ਪੁਆਇੰਟ ਆ ਗਿਆ ਨਾ, ਕਿਹਦੇ ਵਿੱਚੋਂ ਹੋਇਆ? ਪਾਣੀ ਵਿੱਚੋਂ। ਤਾਂ ਆਪਣਾ ਇੱਥੇ ਆਨਸਰ ਕੀ ਆ ਜਾਊਗਾ? ਤਾਂ ਆਪਣਾ ਆਨਸਰ ਆ ਜਾਊਗਾ ਜੀ ਪਾਣੀ ਵਿੱਚੋਂ। ਪੈਰੇ ਅਨੁਸਾਰ ਜਿਹੜਾ ਜੀਵਨ ਦਾ ਆਰੰਭ ਕਿਸ ਵਿੱਚੋਂ ਹੋਇਆ? ਉਹ ਹੋਇਆ ਪਾਣੀ ਵਿੱਚੋਂ। ਇਹ ਆਨਸਰ ਆ ਜਾਊਗਾ। ਨੈਕਸਟ ਦੇਖੋ ਜੀ, ਆਦਿਕਾਲੀਨ ਮਨੁੱਖ ਪਾਣੀ ਦੀ ਲੋੜ ਕਿਵੇਂ ਪੂਰੀ ਕਰਦਾ ਸੀ? ਇਹ ਹੈਗਾ ਜੀ ਖੂਹਾਂ ਤੋਂ, ਬੀ ਹੈਗਾ ਨਦੀਆਂ ਜਾਂ ਝੀਲਾਂ ਤੋਂ, ਸੀ ਹੈਗਾ ਡੈਮਾਂ ਤੋਂ, ਡੀ ਹੈਗਾ ਤਲਾਬਾਂ ਤੋਂ। ਤਾਂ ਆਪਾਂ ਇਹਦੇ ਲਈ ਵੀ ਕੀ ਹੈ, ਡਾਇਰੈਕਟ ਆਪਾਂ ਕੀ ਹੈਗਾ ਜਿਹੜਾ ਆਪਣਾ ਪੈਰੇ 'ਚ ਜਾਂਦੇ ਹਾਂ ਵੀ ਜਿਹੜਾ ਆਦਿਕਾਲੀਨ ਮਨੁੱਖ ਆ ਪਾਣੀ ਲੋੜ ਕਿਵੇਂ ਪੂਰੀ ਕਰਦਾ ਸੀਗਾ। ਤਾਂ ਇੱਥੇ ਪੜ੍ਹੋ ਜੀ, ਆਦਿਕਾਲੀਨ ਮਨੁੱਖ ਪਾਣੀ ਦੀ ਲੋੜ ਕੁਦਰਤੀ ਸੋਮਿਆਂ ਜਿਵੇਂ ਦਰਿਆਵਾਂ, ਝੀਲਾਂ ਤੋਂ ਕੀ ਹੈ ਪੂਰੀ ਕਰਦਾ ਸੀਗਾ। ਤਾਂ ਆਪਣਾ ਆਨਸਰ ਕੀ ਆਊਗਾ ਜੀ? ਦਰਿਆਵਾਂ ਜਾਂ ਝੀਲਾਂ। ਦੇਖੋ ਕੁਐਸਚਨ 'ਚ ਕੀ ਦਿੱਤਾ ਹੋਇਆਗਾ। ਏ ਹੈਗਾ ਜੀ ਖੂਹਾਂ ਤੋਂ, ਬੀ ਹੈਗਾ ਨਦੀਆਂ ਜਾਂ ਝੀਲਾਂ ਤੋਂ, ਸੀ ਹੈਗਾ ਡੈਮਾਂ ਤੋਂ ਤੇ ਡੀ ਹੈਗਾ ਤਲਾਬਾਂ ਤੋਂ। ਤਾਂ ਆਪਾਂ ਕੀ ਪੜ੍ਹਿਆ ਹੁਣ? ਬੀ ਆਨਸਰ ਆ ਜਾਊਗਾ ਨਦੀਆਂ ਜਾਂ ਝੀਲਾਂ ਤੋਂ। ਆਪਣਾ ਆਨਸਰ ਕੀ ਆ ਜਾਊਗਾ? ਆਪਣਾ ਆਨਸਰ ਆ ਜਾਊਗਾ ਬੀ, ਨਦੀਆਂ ਜਾਂ ਝੀਲਾਂ ਤੋਂ। ਥਰਡ ਦੇਖੋ ਜੀ, ਥਰਡ ਕੁਐਸਚਨ ਦੇਖੋ, ਘਾਟ ਸ਼ਬਦ ਦਾ ਕੀ ਅਰਥ ਹੁੰਦਾ ਹੈ? ਨੈਕਸਟ ਆਪਣਾ ਸ਼ਬਦ ਆ ਗਿਆ, ਘਾਟ ਸ਼ਬਦ ਦਾ ਕੀ ਅਰਥ ਹੁੰਦਾ ਹੈ? ਹੁਣ ਆਪਾਂ ਦੇਖੋ, ਇਹ ਆਪਾਂ ਹਾਲੇ ਪੜ੍ਹੇ ਨਹੀਂ, ਤਾਂ ਆਪਾਂ ਡਾਇਰੈਕਟ ਹੁਣ ਪੈਰੇ 'ਤੇ ਜਾਵਾਂਗੇ। ਤਾਂ ਦੇਖੋ ਜਿੱਥੇ ਘਾਟ ਸ਼ਬਦ ਦਿਖ ਰਿਹਾ ਆਪਾਂ ਕੀ ਹੈ ਉੱਥੇ ਜਾਵਾਂਗੇ ਡਾਇਰੈਕਟਲੀ। ਆ ਪੈਰੇ 'ਚ ਦੇਖੋ ਜੀ, ਇੱਥੇ ਪੜ੍ਹ ਲਿਆ ਸੀ। ਇੱਥੇ ਦੇਖੋ ਜੀ, ਸਾਡੇ ਪਾਸੇ ਸਾਡੇ ਪਾਸ ਇਸ ਯੁੱਗ ਦੀ ਯਾਦਗਾਰ ਘਾਟ ਦਾ ਸ਼ਬਦ ਹੈ। ਆਹ ਆ ਗਿਆ, ਘਾਟ ਸ਼ਬਦ ਹੈ ਜਿਸ ਦਾ ਅਰਥ ਹੈ ਦਰਿਆ ਦਾ ਕੰਢਾ। ਕੀ ਅਰਥ ਹੈ? ਦਰਿਆ ਦਾ ਕੰਢਾ। ਤਾਂ ਦੇਖੋ ਹੁਣ ਉਹਨਾਂ ਨੇ ਪੁੱਛਿਆ ਸੀ ਘਾਟ ਸ਼ਬਦ ਦਾ ਅਰਥ ਦੱਸ ਪੁੱਛਿਆ ਸੀ, ਤਾਂ ਆਪਣਾ ਕੀ ਹੈ ਆਨਸਰ? ਦੇਖੋ ਜੀ, ਹੁਣ ਕੁਐਸਚਨ ਚੱਲਦੇ ਆਪਾਂ। ਤਾਂ ਇਹਦਾ ਆਨਸਰ ਆ ਜਾਊਗਾ ਦੇਖੋ ਜੀ ਦਰਿਆ ਦਾ ਕੰਢਾ, ਇਹ ਆਨਸਰ ਆ ਜਾਊਗਾ। ਹੁਣ ਆਪਾਂ ਪੜ੍ਹਿਆ ਨਾ ਵੀ ਘਾਟ ਸ਼ਬਦ ਦਾ ਅਰਥ ਕੀ ਹੈਗਾ, ਦਰਿਆ ਦਾ ਕੰਢਾ, ਇਹ ਆਨਸਰ ਆ ਜਾਊਗਾ ਜੀ। ਫੋਰਥ ਕੁਐਸਚਨ ਦੇਖੋ ਜੀ, ਸਭਿਅਤਾ ਦੇ ਵਿਕਾਸ ਲਈ ਇੱਕ ਵੱਡੀ ਘਟਨਾ ਕਿਹੜੀ ਹੈ? ਹੁਣ ਆਪਾਂ ਨੂੰ ਪੁੱਛਿਆ ਜੀ ਸਭਿਅਤਾ ਦੇ ਵਿਕਾਸ ਲਈ ਇੱਕ ਵੱਡੀ ਘਟਨਾ ਕਿਹੜੀ ਹੈ, ਤਾਂ ਆਪਾਂ ਤਾਂ ਹੁਣ ਪੜ੍ਹਿਆ ਨਹੀਂ, ਤਾਂ ਆਪਾਂ ਡਾਇਰੈਕਟਲੀ ਕੀ ਹੈ ਪੈਰੇ 'ਤੇ ਜਾਵਾਂਗੇ ਇਸ ਕੁਐਸਚਨ ਲਈ ਵੀ। ਤਾਂ ਇੱਥੇ ਦੇਖੋ ਪੈਰੇ 'ਚ ਉਹ ਸ਼ਬਦ ਜਿਹਨੂੰ ਉਹ ਆਪਾਂ ਨੂੰ ਕੀ ਪੁੱਛੇ, ਸਭਿਅਤਾ ਵਿ ਦੇ ਵਿਕਾਸ ਲਈ।
ਤਾਂ ਆਪਾਂ ਲਾਸਟ ਇੱਥੇ ਪੜ੍ਹਿਆ ਸੀਗਾ, ਹੁਣ ਆਪਾਂ ਨੈਕਸਟ ਤੋਂ ਚੱਲਦੇ ਹਾਂ। ਘਾਟ ਇਹ ਤਾਂ ਹੋ ਗਿਆ। ਨੈਕਸਟ ਦੇਖੋ ਨੀਚੇ, ਤਾਂ ਆਪਾਂ ਪੈਰਾ ਪੂਰਾ ਪੜ੍ਹਦੇ ਹਾਂ ਜੀ, ਤਾਂ ਕਿ ਆਪਣੇ ਕੁਐਸਚਨ ਦਾ ਆਨਸਰ ਮਿਲ ਸਕੇ। ਤਾਂ ਆਪਾਂ ਇੱਥੋਂ ਪੜ੍ਹਦੇ ਹਾਂ ਘਾਟ ਘਾਟ ਸ਼ਬਦ ਤੋਂ। ਇਹ ਤਾਂ ਆਪਣਾ ਅਰਥ ਤਾਂ ਹੋ ਗਿਆ ਸੀਗਾ। Then ਆਪਾਂ ਨੈਕਸਟ ਪ੍ਰੋਸੀਡ ਕਰਦੇ ਹਾਂ। ਇਸ ਤੋਂ ਇਲਾਵਾ ਘਾਟ ਦਾ ਅਰਥ ਪੱਤਣ ਵੀ ਹੈ। ਪਾਣੀ ਭਰਨ ਵਾਲੀ ਥਾਂ ਲਈ ਪਨਘਟ ਸ਼ਬਦ ਵੀ ਹੈ, ਜਿਸ ਦਾ ਅਰਥ ਸੰਬੰਧ ਹਿੰਦੀ ਨਾਲ ਹੈ। ਉਂਝ ਪੰਜਾਬੀ ਵਿੱਚ ਘਾਟ ਦੀ ਵਰਤੋਂ ਹੀ ਵਰਤੋਂ ਵੀ ਪਾਣੀ ਭਰਨ ਦੀ ਥਾਂ ਲਈ ਵੱਖ ਵੱਧ ਘੱਟ ਹੀ ਹੁੰਦੀ ਹੈ ਅਤੇ ਇਸ ਦੀਆਂ ਪੈੜਾਂ ਕੇਵਲ ਅਖਾਣਾਂ ਜਾਂ ਮੁਹਾਵਰਿਆਂ ਵਿੱਚ ਦਿਸਦੀਆਂ ਹਨ, ਜਿਵੇਂ ਘਰ ਘਾਟ, ਘਰ ਦਾ ਨਾ ਘਾਟ ਦਾ, ਘਾਟ ਘਾਟ ਦਾ ਪਾਣੀ ਪੀਣਾ। ਘਰ ਦੇ ਟਾਕਰੇ ਘਾਟ ਦੀ ਵਰਤੋਂ ਤੋਂ ਇਸ ਥਾਂ ਦੀ ਮਹੱਤਤਾ ਦਾ ਭਲੀ ਭਾਂਤੀ ਪਤਾ ਲੱਗ ਜਾਂਦਾ ਹੈ। ਘਾਟ ਤੋਂ ਅੱਗੇ ਚੱਲ ਕੇ ਖੂਹ ਦੀ ਕਾਢ ਸੱਭਿਅਤਾ ਦੇ ਵਿਕਾਸ ਦੀ ਇੱਕ ਵੱਡੀ ਘਟਨਾ। ਦੇਖੋ, ਇਹ ਆ ਗਿਆ ਆਪਣੇ ਕੋਲੇ। ਹੁਣ ਆਪਾਂ ਨੂੰ ਕਈ ਵਾਰ ਦੇਖੋ ਕੁਐਸਚਨ ਆਪਾਂ ਕਿਸੇ ਨੇ ਜ਼ਿਆਦਾ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ, ਤਾਂ ਦੇਖੋ ਉੱਥੇ ਕੀ ਆ ਗਿਆ ਸੀਗਾ ਇਹ ਲਾਈਨ, ਕਾਢ ਤੋਂ ਅੱਗੇ ਚੱਲ ਕੇ ਖੂਹ ਦੀ ਕਾਢ। ਤਾਂ ਆਪਣਾ ਆਨਸਰ ਕੀ ਹੋਣਾ ਚਾਹੀਦਾ? ਖੂਹ ਦੀ ਕਾਢ ਸੱਭਿਅਤਾ ਦੇ ਵਿਕਾਸ ਦੀ ਇੱਕ ਵੱਡੀ ਘਟਨਾ। ਦੇਖੋ, ਆਪਾਂ ਨੂੰ ਕੁਐਸਚਨ 'ਚ ਆਪਾਂ ਨੂੰ ਮਿਲਦਾ ਇਹ, ਤਾਂ ਆਪਾਂ ਕੁਐਸਚਨ 'ਚ ਦੇਖਦੇ ਹਾਂ। ਆਹ ਸੀਗਾ ਫੋਰਥ ਕੁਐਸਚਨ ਸੀ ਆਪਣਾ, ਸੱਭਿਅਤਾ ਦੇ ਵਿਕਾਸ ਦੀ ਇੱਕ ਵੱਡੀ ਘਟਨਾ ਕਿਹੜੀ ਹੈ? ਉਹ ਕੀ ਹੈ? ਖੂਹ ਦੀ ਕਾਢ। ਕਿਹੜੀ ਘਟਨਾ ਸੀ? ਖੂਹ ਦੀ ਕਾਢ। ਤਾਂ ਆਪਣਾ ਆਨਸਰ ਕੀ ਆ ਜਾਊਗਾ? ਸੀ। ਨੈਕਸਟ ਦੇਖੋ ਜੀ, ਪਨਘਟ ਸ਼ਬਦ ਕਿਹੜੀ ਭਾਸ਼ਾ ਦਾ ਸ਼ਬਦ ਹੈ? ਹੁਣ ਆਪਾਂ ਪੜ੍ਹ ਕੇ ਹਟੇ ਹਾਂ ਨਾ, ਮੈਂ ਤੁਹਾਨੂੰ ਦੁਬਾਰੇ ਫੇਰ ਦਿਖਾ ਦਿੰਦਾ। ਪਨਘਟ ਸ਼ਬਦ ਆਪਾਂ ਹੁਣੀ ਪੜ੍ਹਿਆ ਸੀਗਾ ਜਿਹੜਾ।
ਆ ਸੀਗਾ ਜੀ, ਪਾਣੀ ਭਰਨ ਵਾਲੀ ਥਾਂ ਲਈ ਪਨਘਟ ਸ਼ਬਦ ਵੀ ਹੈ ਜਿਸ ਦਾ ਜ਼ਿਆਦਾ ਸੰਬੰਧ ਹਿੰਦੀ ਨਾਲ ਹੈ। ਤਾਂ ਕੀ ਦਾ ਸੰਬੰਧ ਪੁੱਛਿਆ ਨਾ ਹੁਣ ਆਪਾਂ ਨੂੰ ਕੁਐਸਚਨ 'ਚ। ਹੁਣ ਦੇਖੋ ਜੀ, ਆਪਾਂ ਡਾਇਰੈਕਟ ਕੁਐਸਚਨ 'ਤੇ ਚੱਲਦੇ ਹਾਂ। ਪਨਘਟ ਸ਼ਬਦ ਕਿਹੜੀ ਭਾਸ਼ਾ ਦਾ ਸ਼ਬਦ ਹੈ? ਤਾਂ ਆਪਣਾ ਆਨਸਰ ਕੀ ਆ ਜਾਊਗਾ ਜੀ? ਹਿੰਦੀ। ਬੀ ਆਨਸਰ ਆ ਜਾਊਗਾ। ਪਨਘਟ ਸ਼ਬਦ ਕਿਹੜੀ ਭਾਸ਼ਾ ਦਾ ਸ਼ਬਦ ਹੈ? ਹਿੰਦੀ ਦਾ। ਤਾਂ ਆਪਣਾ ਆਨਸਰ ਕੀ ਆ ਗਿਆ? ਬੀ ਆ ਗਿਆ ਜੀ। ਨੈਕਸਟ ਦੇਖੋ, ਛੇਵਾਂ ਕੁਐਸਚਨ ਹੀ, ਇਸ ਪੈਰੇ ਵਿੱਚ ਘਾਟ ਨਾਲ ਸੰਬੰਧਿਤ ਕਿਹੜੇ ਮੁਹਾਵਰੇ ਜਾਂ ਅਖਾਣ ਵਰਤਿਆ ਗਿਆ ਹੈ? ਫਸਟ ਹੈਗਾ ਜੀ ਘਰ ਘਾਟ, ਸੈਕਿੰਡ ਹੈਗਾ ਘਰ ਦਾ ਨਾ ਘਾਟ ਦਾ, ਥਰਡ ਹੈਗਾ ਘਾਟ ਘਾਟ ਦਾ ਪਾਣੀ ਪੀਤਾ ਉਪਰੋਕਤ ਸਾਰੇ। ਤਾਂ ਆਪਾਂ ਹੁਣ ਪੜ੍ਹ ਕੇ ਹਟੇ ਨਾ, ਆਪਾਂ ਨੇ ਦੇਖੋ ਘਰ ਘਾਟ ਵੀ ਪੜ੍ਹਿਆ ਸੀਗਾ, ਘਰ ਦਾ ਨਾ ਘਾਟ ਦਾ ਵੀ ਪੜ੍ਹਿਆ, ਘਾਟ ਘਾਟ ਦਾ ਪਾਣੀ ਪੀਣਾ ਵੀ। ਤਾਂ ਆਪਣਾ ਆਨਸਰ ਆ ਜਾਊਗਾ ਡੀ, ਉਪਰੋਕਤ ਸਾਰੇ, ਕਿਉਂਕਿ ਆਪਾਂ ਹੁਣੀ ਪੈਰੇ 'ਚ ਪੜ੍ਹ ਕੇ ਹਟੇ ਨਾ ਸ਼ਬਦ। ਤਾਂ ਆਪਣਾ ਆਨਸਰ ਕੀ ਆ ਜਾਊਗਾ? ਡੀ, ਉਪਰੋਕਤ ਸਾਰੇ। ਸੈਵਨਥ ਨੰਬਰ ਕੁਐਸਚਨ ਦੇਖੋ ਜੀ, ਉਪਰੋਕਤ ਪੈਰੇ ਦਾ ਢੁਕਵਾਂ ਸਿਰਲੇਖ ਕੀ ਹੋ ਸਕਦਾ ਹੈ? ਫਸਟ ਹੈ ਪਾਣੀ ਦੇ ਸੋਮੇ, ਬੀ ਹੈਗਾ ਜੀ ਪਾਣੀ ਤੇ ਜੀਵਨ, ਥਰਡ ਹੈਗਾ ਪਾਣੀ ਦੀ ਕਹਾਣੀ, ਡੀ ਹੈਗਾ ਕੁਦ ਸਾਡੇ ਕੁਦਰਤੀ ਸੋਮੇ। ਤਾਂ ਦੇਖੋ ਜੀ, ਹੁਣ ਆਪਾਂ ਨੇ ਜਿਹੜਾ ਆਪਣੇ ਪੂਰਾ ਪੈਰਾ ਪੜ੍ਹਿਆ ਸੀ, ਤਾਂ ਉਹਦੇ ਵਿੱਚ ਆਪਾਂ ਨੇ ਕੀ ਇੱਕ ਡਾਇਰੈਕਟ ਆਪਾਂ ਨੇ ਜਿਹੜਾ ਉਹ ਸਿਰਲੇਖ ਦੱਸਣਾ। ਤਾਂ ਆਪਾਂ ਓਵਰਆਲ ਪੈਰੇ 'ਚ ਕੀ ਦੇਖਿਆ ਸੀ? ਉਹਦੇ ਸੋਮੇ ਅਤੇ ਉਹਦੀ ਕਾਢ। ਤਾਂ ਇਹਦੇ ਲਈ ਆਪਾਂ ਦੇਖੋ ਸਿਰਲੇਖ ਆਪਣੇ ਦਿਮਾਗ ਨਾਲ ਚੁਣਨਾ, ਜਾਂ ਆਪਾਂ ਕੀ ਪੂਰਾ ਪੈਰਾ ਦੁਬਾਰੇ ਪੜ੍ਹ ਸਕਦੇ ਹਾਂ। ਤਾਂ ਇਹਦੇ ਨਾਲ ਚੰਗਾ ਆਪਾਂ ਦੇਖੋ ਸਮਝੀਏ ਪੂਰੇ ਪੈਰੇ ਨੂੰ, ਜਿਹਦੇ ਵਿੱਚ ਆਪਾਂ ਨੇ ਕੁਐਸਚਨ ਕਰਕੇ ਹਟੇ ਹਾਂ। ਦੇਖੋ, ਪਾਣੀ ਤੇ ਜੀਵਨ, ਇਹ ਤਾਂ ਨਹੀਂ ਹੋ ਸਕਦਾ ਸਿਰਲੇਖ। ਉਹ ਤੋਂ ਬਾਅਦ ਪਾਣੀ ਦੀ ਕਹਾਣੀ ਵੀ ਨਹੀਂ ਹੋ ਸਕਦਾ, ਇਹ ਵੀ ਨਹੀਂ ਹੈਗਾ। ਕੁਦਰਤੀ ਸੋਮੇ 'ਤੇ ਸ਼ਾਇਦ ਗੱਲ ਹੋਈ ਨਹੀਂ, ਘੱਟ ਹੋਈ ਹੈ। ਤਾਂ ਆਪਣਾ ਸਿਰਲੇਖ ਆਟੋਮੈਟਿਕਲੀ ਇਹ ਆਊਗਾ, ਪਾਣੀ ਦੇ ਸੋਮੇ। ਦੇਖੋ, ਆਪਾਂ ਜਿਹੜੇ ਕਿੱਥੋਂ ਉਹ ਹੁੰਦੇ ਸੀ ਪਾਣੀ, ਕਿਹੜੇ ਕਿਹੜੇ ਸੋਮੇ ਸੀ, ਉਹ ਪੜ੍ਹਿਆ ਗਾ। ਫਿਰ ਜਿਹੜੇ ਸ਼ਬਦ ਸੀ ਉਹਦੇ ਨਾਲ ਸੰਬੰਧਿਤ ਉਹ ਪੜ੍ਹੇ ਨੇ। ਤਾਂ ਇੱਥੋਂ ਆਪਾਂ ਨੂੰ ਕੀ ਹੋ ਗਿਆ ਵੀ ਆਪਣਾ ਸਭ ਤੋਂ ਉਚਿਤ ਸਿਰਲੇਖ ਕੀ ਹੈ? ਪਾਣੀ ਦੇ ਸੋਮੇ। ਇਹ ਆਨਸਰ ਆ ਜਾਊਗਾ ਜੀ। ਢੁਕਵਾਂ ਸਿਰਲੇਖ ਕੀ ਹੋਊਗਾ ਆਪਣੇ ਲਈ? ਇਹ। ਇਸ ਤਰ੍ਹਾਂ ਕੀ ਆਪਾਂ ਉੱਥੇ ਐਗਜ਼ਾਮ 'ਚ ਡਾਇਰੈਕਟਲੀ ਆਪਾਂ ਜਿਹੜਾ ਕੱਟ ਕੱਟ ਕੇ ਮਤਲਬ ਜਿਹੜਾ ਸਹੀ ਆਨਸਰ 'ਤੇ ਪਹੁੰਚ ਸਕਦੇ, ਜੇ ਆਪਾਂ ਨੂੰ ਕਈ ਵਾਰ ਸਮਝਣ 'ਚ ਦਿੱਕਤ ਆਵੇ, ਜਾਂ ਤੁਸੀਂ ਕਰ ਸਕਦੇ ਹੋ ਵੀ ਇੱਕ ਵਾਰੀ ਹੋਰ ਪੈਰਾ ਪੜ੍ਹ ਲਓ, ਉਹਦੇ ਨਾਲੋਂ ਚੰਗਾ ਬੈਸਟ ਹੈ ਵੀ ਆਪਾਂ ਕੀ ਹੈ ਜਦ ਕੁਐਸਚਨ ਥਰੂ ਹੀ ਉਸਨੂੰ ਕੀ ਹੈ ਮਤਲਬ ਐਨਾਲਾਈਸਿਸ ਕਰ ਲਈਏ ਵੀ ਆਪਣਾ ਢੁਕਵਾਂ ਸਿਰਲੇਖ ਕਿਹੜਾ ਹੋਣਾ ਚਾਹੀਦਾ ਹੈਗਾ। ਸੋ ਮੈਂ ਉਮੀਦ ਕਰਦਾ ਕਿ ਅੱਜ ਜਿਹੜੇ ਆਪਾਂ ਇਹ ਪੈਰੇ ਕੀਤੇ ਨੇ, ਤੁਹਾਨੂੰ ਵਧੀਆ ਸਮਝ ਆਏ ਹੋਣਗੇ ਅਤੇ ਤੁਹਾਨੂੰ ਇਹਦੇ ਨਾਲ ਪ੍ਰੈਕਟਿਸ ਵੀ ਹੋ ਗਈ ਹੋਊਗੀ ਆਪਾਂ ਪੇਪਰ 'ਚ ਕਿਵੇਂ ਅਟੈਂਪਟ ਕਰਨਾ ਗਾ, ਜੇ ਅਣਡਿੱਠਾ ਪੈਰਾ ਆਪਾਂ ਨੂੰ ਆ ਗਿਆ ਪੇਪਰ 'ਚ। ਸੋ ਜੇ ਅੱਜ ਦੀ ਕਲਾਸ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਆਪਣੇ ਦੇਖੋ ਟੋਪਿਕ ਇਸੇ ਨਾਲ ਹੀ ਆਪਣੇ ਸਾਰੇ ਟੋਪਿਕ ਖਤਮ ਹੁੰਦੇ ਨੇ ਜੀ। ਮੈਂ ਤੁਹਾਨੂੰ ਸਿਲੇਬਸ ਦਿਖਾ ਦੇਣਾ ਆਪਾਂ ਨੇ ਕਿਹੜੇ ਕਿਹੜੇ ਟੋਪਿਕ ਕਰ ਲਏ ਸਾਰੇ। ਜਿਹੜੇ ਬੱਚੇ ਨੇ ਪਿਛਲੀ ਕੋਈ ਵੀ ਕਲਾਸਿਸ ਨਹੀਂ ਦੇਖੀ, ਉਹ ਕੀ ਹੈ ਮੇਰੇ ਚੈਨਲ 'ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਦੇਖੋ।
ਕਿਉਂਕਿ ਆਪਾਂ ਨੇ ਦੇਖੋ ਸਾਰੇ ਆਪਣੇ ਟੌਪਿਕ ਕਵਰ ਕਰ ਲਏ। ਮੈਂ ਹੁਣੀ ਤੁਹਾਨੂੰ ਸ਼ੋਅ ਕਰਦਾ ਜੀ ਸਿਲੇਬਸ ਦੇ ਥਰੂ ਵੀ ਆਪਾਂ ਨੇ ਕੀ ਕੀ ਕੀਤਾ ਹੈਗਾ। ਆ ਦੇਖੋ ਜੀ, ਆਹ ਸਿਲੇਬਸ ਦੇਖੋ ਜੀ ਆਪਣਾ। ਦੇਖੋ, ਸ਼ੁੱਧ ਅਸ਼ੁੱਧ ਵੀ ਹੋ ਗਿਆ, ਸਮਾਨਾਰਥਕ ਸ਼ਬਦ ਵੀ ਹੋ ਗਿਆ, ਪੰਜਾਬੀ ਅਖਾਣ ਤੇ ਮੁਹਾਵਰੇ ਵੀ ਆਪਾਂ ਕੰਪਲੀਟ ਕਰ ਲਿਆ ਤੇ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ ਵੀ ਆਪਣਾ ਪੂਰਾ ਹੋ ਗਿਆ, ਬਹੁਤੇ ਸ਼ਬਦ ਥਾਂ ਇੱਕ ਸ਼ਬਦ, ਤੇ ਆ ਲਾਸਟ ਆਪਣਾ ਟੌਪਿਕ ਸੀ ਅੱਜ, ਇਹ ਵੀ ਕੰਪਲੀਟ ਹੋ ਗਿਆ, ਅਣਡਿੱਠਾ ਪੈਰਾ। ਤਾਂ ਮੈਂ ਸਾਰੇ ਟੌਪਿਕ ਕਵਰ ਕਰਵਾਤੇ ਨੇ। ਜਿਹੜੇ ਬੱਚੇ ਨੇ ਪਿਛਲੀ ਕੋਈ ਵੀ ਕਲਾਸਿਸ ਨਹੀਂ ਦੇਖੀ, ਉਹ ਮੇਰੇ ਚੈਨਲ 'ਤੇ ਆਪਣੀ ਪੂਰੀ ਪਲੇਲਿਸਟ ਬਣੀ ਪਈ ਇਹਨਾਂ ਦੀ, ਜਿਹਦੇ ਵਿੱਚ ਆਪਾਂ ਨੇ ਇੱਕ ਇੱਕ ਜਿਹੜਾ ਟੌਪਿਕ ਆ ਉਹ ਡੀਪਲੀ ਕੀਤਾ ਹੈ ਅਲੱਗ-ਅਲੱਗ। ਹਰ ਟੌਪਿਕ ਨਾਲ ਸੰਬੰਧਿਤ ਆਪਾਂ ਨੇ ਬਹੁਤ ਡੀਪਲੀ ਕੀ ਹੈ, ਹਰ ਇੱਕ ਚੀਜ਼ ਨੂੰ ਸਮਝਿਆ। ਸੋ ਉਹਨਾਂ ਤੋਂ ਕਲਾਸਿਸ ਨੂੰ ਵੀ ਮੇਰੇ ਚੈਨਲ 'ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਦੇਖੋ ਜਿਹੜੇ ਬੱਚੇ ਨੇ ਹੁਣ ਤੱਕ ਨਹੀਂ ਦੇਖੀਆਂ, ਤਾਂ ਕਿ ਤੁਹਾਡਾ ਇਹ ਪੂਰਾ ਸਿਲੇਬਸ ਕਵਰ ਹੋ ਜਾਏ। ਬਹੁਤ ਵਧੀਆ ਤਰੀਕੇ ਨਾਲ ਕਰਵਾਇਆ। ਸੋ ਅੱਜ ਦੀ ਜੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਆਪਦੇ ਦੋਸਤਾਂ ਮਿੱਤਰਾਂ ਨੂੰ, ਕਿਉਂਕਿ ਆਪਾਂ ਫ੍ਰੀ ਆਫ ਕੋਸਟ ਤੁਹਾਨੂੰ ਕੀ ਹੈ ਪੀ ਡੀ ਐਫ ਵੀ ਪ੍ਰੋਵਾਈਡ ਕੀਤੇ ਨੇ ਅਤੇ ਸਿਲੇਬਸ ਵੀ ਕਵਰ ਕਰਵਾਇਆ ਹੈਗਾ। ਜਿਹੜੇ ਬੱਚੇ ਨੇ ਹੁਣ ਤੱਕ ਮੇਰਾ ਟੈਲੀਗ੍ਰਾਮ ਨਹੀਂ ਜੁਆਇਨ ਕਰਿਆ, ਉਹ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ ਹੈਗਾ, ਜ਼ਰੂਰ ਜੁਆਇਨ ਕਰ ਲਓ ਟੈਲੀਗ੍ਰਾਮ ਨੂੰ, ਕਿਉਂਕਿ ਕੀ ਹੈ ਤੁਹਾਨੂੰ ਉੱਥੇ ਫ੍ਰੀ ਆਫ ਕੋਸਟ ਇਹਨਾਂ ਦੀਆਂ ਪੀ ਡੀ ਐਫ ਸਾਰੀਆਂ ਆਪਾਂ ਨੇ ਸੈਂਡ ਕੀਤੀਆਂ ਹੋਈਆਂ ਨੇ ਮੇਰੇ ਟੈਲੀਗ੍ਰਾਮ 'ਤੇ, ਉੱਥੋਂ ਤੁਹਾਨੂੰ ਮਿਲ ਜਾਣਗੀਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ, thank you. ਜੇ ਤੁਹਾਡੇ ਕੋਈ ਕਮੈਂਟ ਕੁਆਇਰੀ ਹੋਵੇ ਜਾਂ ਕੁਛ ਪੁੱਛਣਾ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ। ਫਿਰ ਤੋਂ thank you ਜੀ ਸਾਰਿਆਂ ਦਾ।